ਅਸੀਂ ਸੋਚਦੇ ਹਾਂ ਕਿ ਜੋ ਹੈ ਹਰ ਕੰਮ ਸਾਡੇ ਮਨ ਮੁਤਾਬਿਕ ਹੋਵੇ, ਪਰ ਇਹ ਨਹੀਂ ਹੁੰਦਾ। ਕੁਦਰਤ ਹੀ ਜਾਣਦੀ ਹੈ ਕਿ ਕਿਵੇਂ ਹੋਣਾ ਹੈ ਅਤੇ ਕੀ ਹੋਣਾ ਹੈ। ਪਰ ਜੋ ਹੈ ਦਿਨ ਦੀ ਸ਼ੁਰੂਆਤ ਆਪਾਂ ਚੰਗੀ ਕਰਦੇ ਹਾਂ ਤਾਂ ਪਰਮਾਤਮਾ ਦੀ ਮਿਹਰ ਤਾਂ ਹੁੰਦੀ ਹੀ ਹੈ। ਅਤੇ ਅੱਜ ਹੀ ਮਾਰਨਿੰਗ ਨਾਲ ਆਪਣੇ ਕੰਮ ਜੋ ਹੈ ਸਟਾਰਟ ਹੋ ਗਏ ਸੀਗੇ ਟਾਈਮ ਨਾਲ, ਅਤੇ ਟਾਈਮ ਨਾਲ ਸਟਾਰਟ ਕਰੀਏ ਤਾਂ ਟਾਈਮ ਨਾਲ ਜੋ ਹੈ ਕੰਮ ਫਿਨਿਸ਼ ਵੀ ਹੋ ਜਾਂਦੇ ਨੇ। ਅਤੇ ਕੱਪੜੇ ਤਾਂ ਆਪਾਂ ਜੀ ਕੱਲ੍ਹ ਹੀ ਧੋਤੇ ਸੀਗੇ, ਤਾਂ ਅੱਜ ਜੋ ਹੈ ਆਪਾਂ ਸਕਿਪ ਕੀਤਾ ਅਤੇ ਕੱਪੜੇ ਸੁੱਕ ਗਏ ਸੀਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਤੇ ਟਾਈਮ ਹੈ ਜੀ 3 ਵਜੇ ਦਾ, ਤੇ ਹੁਣ ਜੀ ਹੋ ਗਿਆ ਹੈ ਆਪਣਾ ਟਾਈਮ ਪੱਠਿਆਂ ਦਾ, ਜੋ ਕਿ ਸਾਡਾ ਡੇਲੀ ਰੂਟੀਨ ਹੈ। Nothing special in our life. If you are watching my channel first time, please like, share, comments and share. ਤੇ ਹੋਰ ਸੁਣਾਓ, ਤੁਸੀਂ ਲਾਈਫ 'ਚ ਕੀ ਕਰ ਰਹੇ ਹੋ? ਸਾਡੀ ਲਾਈਫ ਤਾਂ ਇਵੇਂ ਹੀ ਹੈ, ਲੋਕ ਜੋ ਹੈ ਸੇਲਾਂ ਤੇ ਜਾ ਰਹੇ ਨੇ, ਮਾਰਕੀਟ ਜਾ ਰਹੇ ਨੇ, ਪਰ ਅਸੀਂ ਜੋ ਹੈ ਘਰੇ ਹੀ ਬੈਠੇ ਹਾਂ। Nothing special in our life. ਤੇ ਹੋਰ ਬਸ ਰੂਟੀਨ, ਖਾਓ, ਪਕਾਓ, ਸੌਂ ਜਾਓ, ਤੇ ਫੇਰ ਅਗਲੇ ਦਿਨ ਉੱਠੋ, ਖਾਓ, ਪਕਾਓ ਤੇ ਫੇਰ ਸੌਂ ਜਾਓ। ਤੇ ਇਹ ਸਾਡਾ ਰੂਟੀਨ ਜੋ ਹੁੰਦਾ ਹੈ ਉਹ ਪਿੰਡਾਂ ਦਾ ਹੁੰਦਾ ਹੈ, ਖਾਸ ਕਰਕੇ ਸਾਡਾ। ਅਸੀਂ ਜੋ ਹੈ ਜ਼ਿਆਦਾ ਜੋ ਕੋਈ ਖਾਸ ਚੀਜ਼ ਨਹੀਂ ਕਰਦੇ। ਤੇ ਇਹ ਮੇਰੇ ਪਿੱਛੇ ਜੋ ਖੜਿਆ ਹੈ ਇਹ ਟਰੈਕਟਰ ਹੈ, ਇਹ ਸੇਲ ਲਈ ਹੈ, ਤੁਸੀਂ ਪਰਚੇਜ਼ ਕਰ ਸਕਦੇ ਹੋ। ਤੇ ਮੇਰੇ ਪਿੱਛੇ ਉਹ ਮੁਰਗਾ ਜੋ ਹੈ ਰੌਲਾ ਪਾ ਰਿਹਾ ਹੈ, ਬਹੁਤ ਸ਼ੋਰ ਪਾ ਰਿਹਾ ਹੈ, ਬਹੁਤ ਚੀਂਗ ਚਿੰਘਾੜਾ ਪਾ ਰਿਹਾ ਹੈ, ਉਹ ਵੀ ਸੇਲ ਲਈ ਹੈ, ਤੁਸੀਂ ਜੋ ਹੈ ਪਰਚੇਜ਼ ਕਰ ਸਕਦੇ ਹੋ। ਤੇ ਇਹ ਹੈ ਸਾਡੀ ਗਾਂ ਜੋ ਕਿ ਖਾ ਰਹੀ ਹੈ ਪੱਠੇ, ਬਹੁਤ ਖੁਸ਼ ਹੈ ਕਿਉਂਕਿ ਅਸੀਂ ਜੋ ਹੈ ਇਸ ਦੀ ਸੇਵਾ 'ਚ ਹਾਜ਼ਰ ਹਾਂ ਤਨ ਮਨ ਧਨ ਨਾਲ। ਤੇ ਜਦੋਂ ਇਸ ਦੀ ਖਾਣ ਦੀ ਵਾਰੀ ਆਉਂਦੀ ਹੈ ਤਾਂ ਅਸੀਂ ਇਸ ਨੂੰ ਖਾਣਾ ਖਵਾ ਦਿੰਦੇ ਹਾਂ ਤੇ ਮੁਰਗਿਆਂ ਨੂੰ ਅਸੀਂ ਦਾਣਾ ਪਵਾ ਦਿੰਦੇ ਹਾਂ। ਤੇ ਪਤਾ ਨਹੀਂ ਇਹਨੂੰ ਕਿਸ ਚੀਜ਼ ਦਾ ਰੋਣਾ ਪਿਆ ਹੋਇਆ ਹੈ, ਇਹ ਤਾਂ ਬਸ ਇਹੀ ਜਾਣਦਾ ਹੈ, ਅਸੀਂ ਨਹੀਂ ਜਾਣਦੇ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ, ਇਹ ਟਰੈਕਟਰ ਵੀ ਜੋ ਨੇ ਸੇਲ ਨੇ, HMT 35, ਤੁਸੀਂ ਜੋ ਹੈ ਪਰਚੇਜ਼ ਕਰ ਸਕਦੇ ਹੋ। ਤੇ ਤੁਹਾਨੂੰ ਹੁਣ ਵਿਖਾਉਂਦੇ ਹਾਂ ਬਾਹਰ ਦਾ ਵਿਊ, ਜੋ ਕਿ ਬਹੁਤ ਹੀ ਸਪੈਸ਼ਲ ਹੈ ਸਾਡੇ ਲਈ। ਸਭ ਤੋਂ ਪਹਿਲਾਂ ਜੀ ਖੋਲਾਂਗੇ ਲੌਕ, ਉਸ ਤੋਂ ਬਾਅਦ ਤੁਹਾਨੂੰ ਵਿਖਾਵਾਂਗੇ ਜੀ ਬਾਹਰ ਦਾ ਵਿਊ, ਜੋ ਕਿ ਬਹੁਤ ਹੀ ਸੋਹਣਾ ਹੈ। ਤੇ ਭਾਈ ਸਾਹਿਬ ਜੀ ਸਕੂਟਰ ਮੋਟਰਸਾਈਕਲ ਤੇ ਪਤਾ ਨਹੀਂ ਕੌਣ ਆ ਰਿਹਾ ਹੈ, ਜੋ ਕਿ ਵੇਖ ਰਹੇ ਨੇ ਕਿ ਮੇਰੀ ਵੀਡੀਓ ਬਣ ਰਹੀ ਹੈ। ਤੇ ਇੱਧਰ ਜੀ ਤੁਸੀਂ ਦੇਖ ਲਓ ਹਰੇ ਭਰੇ ਖੇਤ। ਤੇ ਇਹ ਨੇ ਜੀ ਸਾਡੇ ਤਾਇਆ ਜੀ, ਜੋ ਕਿ ਮੈਨੂੰ ਲੱਗਦਾ ਹੈ ਕੋਈ ਚੀਜ਼ ਪੱਟਣ ਚੱਲੇ ਨੇ ਜਾਂ ਤਾਂ ਆਲੂ। ਚਲੋ ਜੀ, ਹੁਣ ਚੱਲਦੇ ਹਾਂ ਆਪਣੇ ਖੇਤਾਂ 'ਚ। ਤੇ ਕਬੂਤਰ ਜੋ ਨੇ ਉਹ ਮੱਕੀ ਚੁਗ ਰਹੇ ਨੇ, ਕਿਉਂਕਿ ਜੋ ਹੈ ਖੇਤਾਂ 'ਚ ਮੱਕੀ ਬੀਜੀ ਹੋਈ ਹੈ। ਤਾਂ ਜਿਹੜੇ ਦਾਣੇ ਜੋ ਹੈ ਰਹਿ ਗਏ ਉੱਚੇ, ਯਾਨੀ ਕਿ ਬੀਜੇ ਨਹੀਂ ਗਏ, ਉਹ ਇਹ ਫਿਨਿਸ਼ ਕਰ ਦੇਣਗੇ। ਤੁਸੀਂ ਵੇਖ ਸਕਦੇ ਹੋ, ਆਹ ਦੇਖੋ ਜੀ, ਇੱਧਰ ਜੋ ਹੈ ਇਹ ਚੁਗ ਰਹੇ ਨੇ ਮੱਕੀ। ਤਾਂ ਇਹ ਨੇ ਜੀ ਸਾਡੇ ਪਸ਼ੂ ਪੰਛੀ। ਤੇ ਇਹ ਚਲੋ ਜੀ, ਹੁਣ ਚੱਲਦੇ ਹਾਂ ਆਪਣੇ ਘਰ ਵੱਲ। ਤੇ ਤੁਸੀਂ ਵੇਖ ਸਕਦੇ ਹੋ ਥੱਲੇ ਕਿੰਨੇ ਸਾਰੇ ਮੱਛਰ ਨੇ ਮੇਰੇ ਪੈਰਾਂ 'ਚ, ਬਟ ਅਸੀਂ ਜੋ ਹੈ ਆਪਣੀ ਰਾਹ ਤੇ ਚੱਲਦੇ ਜਾਵਾਂਗੇ, ਅਸੀਂ ਆਪਣਾ ਰਾਹ ਨਹੀਂ ਰੋਕਣਾ ਤੇ ਬਣਾਵਾਂਗੇ ਆਪਾਂ ਬਲੌਗ। ਚਲੋ ਜੀ, ਚੱਲਦੇ ਹਾਂ। ਤੇ ਸਭ ਤੋਂ ਪਹਿਲਾਂ ਜੀ ਆਪਾਂ ਤੋੜ ਕੇ ਲਿਆਉਂਦੇ ਹਾਂ ਥੋੜ੍ਹਾ ਜਿਹਾ ਹਰਾ ਧਨੀਆ, ਜੋ ਕਿ ਆਪਾਂ ਕਰਾਂਗੇ ਚੋਰੀ, ਤੇ ਉਹ ਉਹਨਾਂ ਨੂੰ ਪਤਾ ਲੱਗ ਜਾਣਾ ਹੈ ਸਾਡੀ ਵੀਡੀਓ ਵੇਖ ਕੇ। ਇਸ ਕਰਕੇ ਆਪਾਂ ਬਿਨਾਂ ਦੱਸੇ ਜੀ ਚੱਲਾਂਗੇ ਲੈਣ ਹਰਾ ਧਨੀਆ। ਲਓ ਜੀ, ਇਹ ਮਿਲ ਗਿਆ ਹਰਾ ਧਨੀਆ, ਆਪਾਂ ਤੋੜ ਲਾਂਗੇ ਤੇ ਪਾਵਾਂਗੇ ਜੀ ਸ਼ਾਮ ਨੂੰ ਸਬਜ਼ੀ 'ਚ। ਇਹ ਹੈ ਜੀ ਫਰੈਸ਼। ਵਿੱਚੇ ਜੋ ਹੈ ਜੀ ਗੰਢੇ ਬੀਜੇ ਹੋਏ ਨੇ। ਲੋ ਜੀ, ਆਪਾਂ ਜੋ ਹੈ ਫਰੈਸ਼ ਧਨੀਆ ਤੋੜ ਲਿਆ ਤੇ ਹੁਣ ਚੱਲਦੇ ਹਾਂ ਆਪਣੇ ਘਰ ਵੱਲ। ਆਪਣਾ ਜੋ ਹੈ ਟਾਰਗੇਟ ਕੰਪਲੀਟ। ਤੇ ਮਾਂ ਪਾਗਲ ਮੁਰਗੀ ਨੂੰ ਮੈਂ ਕਿੰਨੀ ਵਾਰ ਸਮਝਾਇਆ ਹੈ ਕਿ ਤੇਰਾ ਏਰੀਆ ਉਧਰ ਹੈ, ਫੇਰ ਤੂੰ ਇੱਧਰ ਆ ਜਾਂਦੀ ਹੈ। ਚੱਲ ਆਪਣੇ ਘਰੇ, ਗੋ ਬੈਕ ਟੂ ਇੰਡੀਆ, ਚੱਲ ਲੱਲੂ।
ਹਸਬੈਂਡ ਵਾਈਫ ਲਈ ਰੋਜ਼ ਲੜਨਾ ਅਤੇ ਰੋਜ਼ ਸੁਲ੍ਹਾ ਕਰਨੀ ਤਾਂ ਜੋ ਹੈ ਆਮ ਹੀ ਗੱਲ ਹੈ ਅਤੇ ਇਸ ਨਾਲ ਜੋ ਹੈ ਇੱਕ ਤਾਂ ਘਰ 'ਚ ਨੈਗੇਟਿਵਿਟੀ ਆਉਂਦੀ ਹੈ ਜੇ ਲੜਾਈ ਝਗੜਾ ਹੁੰਦਾ ਹੈ, ਅਤੇ ਜੇ ਆਪਾਂ ਹੱਸ ਕੇ ਹੀ ਕਿਸੇ ਗੱਲ ਨੂੰ ਟਾਲ ਦਈਏ ਤਾਂ ਉਹ ਗੱਲ ਉੱਥੇ ਹੀ ਮੁੱਕ ਜਾਂਦੀ ਹੈ। ਤਾਂ ਘਰ ਦਾ ਮਾਹੌਲ ਵੀ ਜੋ ਹੈ ਚੇਂਜ ਹੋ ਜਾਂਦਾ ਹੈ, ਮਿੰਟਾਂ ਸਕਿੰਟਾਂ 'ਚ ਜੀ ਚੇਂਜ ਹੋ ਜਾਂਦਾ ਹੈ ਜੇ ਅਸੀਂ ਕਰਨਾ ਚਾਹੀਏ। ਤਾਂ ਲੜਾਈ ਝਗੜੇ 'ਚ ਤਾਂ ਕੁਛ ਨਹੀਂ ਰੱਖਿਆ, ਅਤੇ ਕਿਉਂ ਨਾ ਜੀ ਆਪਣੇ ਜੋ ਹੈ ਘਰ ਦੇ ਮਾਹੌਲ ਨੂੰ ਵਧੀਆ ਬਣਾ ਕੇ ਰੱਖੀਏ, ਕਿਉਂਕਿ ਗਿਲਾ ਸ਼ਿਕਵਾ ਤਾਂ ਜੀ ਜੇ ਘਰ 'ਚ ਮੈਂਬਰ ਨੇ, ਦੋ ਨੇ, ਚਾਰ ਨੇ, ਤਾਂ ਆਪਸ 'ਚ ਹੁੰਦਾ ਹੀ ਹੈ। ਤਾਂ ਹਸਬੈਂਡ ਵਾਈਫ ਦੀ ਤਾਂ ਡੇਲੀ ਜੋ ਹੈ ਲੜਾਈ ਝਗੜਾ ਅਤੇ ਜੋ ਹੈ ਨੋਕ ਝੋਕ ਤਾਂ ਚੱਲਦੀ ਹੀ ਰਹਿੰਦੀ ਹੈ, ਅਤੇ ਇਸ ਨੂੰ ਇਗਨੋਰ ਕਰਕੇ ਆਪਾਂ ਜੀ ਆਪਣੀ ਲਾਈਫ ਨੂੰ ਜੋ ਹੈ ਪੋਜ਼ੀਟਿਵ ਵੇ ਨਾਲ ਜੀ ਇੰਜੋਏ ਕਰੀਏ ਤਾਂ ਉਹ ਬੈਸਟ ਤਰੀਕਾ ਹੈ। ਤਾਂ ਇਸੇ ਤਰ੍ਹਾਂ ਜੀ ਥੋੜ੍ਹੀ ਜਿਹੀ ਸਾਡੀ ਜੋ ਹੈ ਬਹਿਸ ਹੋਈ ਕਿਸੇ ਗੱਲ ਪਿੱਛੇ, ਅਤੇ ਉਸ ਤੋਂ ਬਾਅਦ ਜੀ ਫਿਰ ਆਪਾਂ ਆਪਣੇ ਕੰਮਾਂ 'ਚ ਲੱਗ ਗਏ ਸੀਗੇ, ਕਿਉਂਕਿ ਕੋਈ ਗੈਸਟ ਆਏ ਸੀਗੇ ਅਤੇ ਇਹ ਤਾਂ ਜੀ ਕੰਮ ਆਪਣੇ ਚੱਲਦੇ ਹੀ ਰਹਿਣੇ ਨੇ। ਤਾਂ ਆਪਾਂ ਸਭ ਤੋਂ ਪਹਿਲਾਂ ਜੀ ਗੈਸਟ ਦਾ welcome ਕੀਤਾ ਅਤੇ ਉਸ ਤੋਂ ਬਾਅਦ ਜੀ ਬਣਾਈ ਚਾਹ, ਕਿਉਂਕਿ ਕੋਈ ਵੀ ਆਉਂਦਾ ਹੈ ਘਰੇ ਤਾਂ ਉਸਦਾ welcome ਸਭ ਤੋਂ ਪਹਿਲਾਂ ਜ਼ਰੂਰੀ ਹੁੰਦਾ ਹੈ। ਅਤੇ ਇੱਧਰ ਜੀ ਮੈਂ ਬਣਾਈ ਸੀਗੀ ਚਟਨੀ ਹਰੇ ਧਨੀਏ ਦੀ, ਬਹੁਤ ਹੀ ਟੇਸਟੀ ਬਣੀ ਸੀ।
ਲੋ ਜੀ, ਆਪਾਂ ਜੋ ਹੈ ਇਹ ਡਬਲ ਲੋਕ ਕਰਦੇ ਹਾਂ, ਕਿਉਂਕਿ ਜੋ ਸਾਡੀ ਗਾਂ ਹੈ ਉਹ ਐਕਸਪਰਟ ਹੈ ਸੰਗਲ ਤੜਾਉਣ 'ਚ। ਨਾ ਬੇਟਾ ਨਾ। ਚਲੋ ਜੀ, ਚਲੋ ਚਲੋ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ।
ਆਸਾ ਮਹਿਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਇ, ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨ ਕਿਹਾ ਜਾਏ, ਕਹਿਣੇ ਵਾਲੇ ਤੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ, ਗੈਰ ਗੰਭੀਰਾ ਗੁਣੀ ਗਹੀਰਾ, ਕੋਇ ਨ ਜਾਣੇ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਅਤੇ ਇੱਧਰ ਆ ਗਏ ਸੀਗੇ ਜੀ ਸਰਪ੍ਰਾਈਜ਼ ਗੈਸਟ, ਅਤੇ ਉਹਨਾਂ ਨੂੰ ਵੀ ਅਸੀਂ ਕਰਤਾ ਸਰਪ੍ਰਾਈਜ਼ ਬਹੁਤ ਹੀ ਬੈਸਟ ਤਰੀਕੇ ਨਾਲ ਉਹਨਾਂ ਦਾ welcome ਕਰਕੇ। ਤਾਂ ਇਹ ਵੀ ਸਾਨੂੰ ਜੋ ਹੈ ਮੌਕੇ 'ਤੇ ਹੀ ਸਰਪ੍ਰਾਈਜ਼ ਦੇਣ ਆਉਂਦੇ ਨੇ, ਇਸ ਕਰਕੇ ਆਪਾਂ ਜੀ ਇਹਨਾਂ ਨੂੰ ਵੀ ਸਰਪ੍ਰਾਈਜ਼ ਦੇ ਹੀ ਦਿੰਦੇ ਹਾਂ, ਆਪਾਂ ਡਿਸਾਈਡ ਕੀਤਾ ਅਤੇ ਬਹੁਤ ਖੁਸ਼ੀ ਹੋਈ। ਇਹ ਜੀ ਹੈ ਅਮਨਿੰਦਰ ਸਿੰਘ, ਇਹ ਨੇ ਜੀ ਮੇਰੇ ਜੀਜਾ ਜੀ, ਅਤੇ ਛੋਟੇ ਨੇ ਬਹੁਤ ਏਜ 'ਚ ਮੇਰੇ ਤੋਂ, ਤਾਂ ਮੈਨੂੰ ਤਾਂ ਬੱਚਿਆਂ ਵਰਗੇ ਹੀ ਲੱਗਦੇ ਨੇ, ਪਰ ਇਹਨਾਂ ਦਾ ਆਪਾਂ ਜੀ ਬਹੁਤ ਜੋ ਹੈ ਗਰਮ ਜੋਸ਼ੀ ਨਾਲ ਸਵਾਗਤ ਕੀਤਾ।
ਆ ਜਾਓ।